Lok Ran Channel Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਪ੍ਰਭਸਿਮਰਨ ਸਿੰਘ, ਸਵਾਗਤ ਕਰਦਾ ਤੁਹਾਡਾ ਖਬਰਾਂ ਟੌਪ ਦੀਆਂ ਦੇ ਵਿੱਚ। Punjab ਦੇ ਵਿੱਚ ਕਈ ਮੁੱਦੇ ਜਿਹੜੇ ਨੇ ਉਹ ਹੁਣ ਸੁਰਖੀਆਂ ਦਾ ਹਿੱਸਾ ਬਣੇ ਹੋਏ ਨੇ, ਚਾਹੇ ਉਹ ਐਸਜੀਪੀਸੀ ਨਾਲ ਜੁੜੇ ਹੋਏ ਹੋਣ, ਚਾਹੇ ਉਹ ਕਿਸਾਨੀ ਅੰਦੋਲਨ ਦੇ ਨਾਲ ਜੁੜੇ ਹੋਏ ਨੇ। ਪਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇੱਕ ਜਿਹੜਾ ਕਾਰਵਾਈ ਸ਼ੁਰੂ ਹੋਈ ਹੈ, ਉਹਨਾਂ ਦੇ ਉੱਤੇ 15 ਦਿਨ ਦੀ ਜਿਹੜੀ ਉਹਨਾਂ ਦੀ ਸੇਵਾਵਾਂ ਨੇ ਉਹਨਾਂ ਉੱਤੇ ਰੋਕ ਲਗਾਈ ਗਈ ਹੈ। ਪਰ ਹੁਣ ਉਹਨਾਂ ਦੇ ਵੱਲੋਂ ਜਿਹੜਾ ਕਦਮ ਚੱਕਿਆ ਗਿਆ ਹੈ ਉਹ ਕਈ ਸਵਾਲ ਖੜੇ ਕਰਦਾ ਹੈ ਕਿ ਇੱਕ ਵੱਡੀ ਚਰਚਾ ਬਣ ਚੁੱਕੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਆਪਣੀ ਜਿਹੜੀ ਗੱਡੀ ਅਤੇ ਸਿਕਿਉਰਿਟੀ ਜਿਹੜੀ ਹੈ ਹੁਣ ਉਹ ਵਾਪਸ ਕਰ ਦਿੱਤੀ ਗਈ ਹੈ। ਇਸ ਉੱਤੇ ਚਰਚਾ ਕਰਨ ਦੇ ਲਈ ਰੋਜ਼ ਦੀ ਤਰ੍ਹਾਂ ਸਾਡੇ ਨਾਲ ਸਾਡੇ ਮਹਿਮਾਨ ਜਿਹੜੇ ਨੇ ਪ੍ਰਵਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਵਾਗਤ ਕਰਦਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੱਬ ਜੀ ਤੁਹਾਡਾ ਵੀ ਧੰਨਵਾਦ।
ਸਰ, ਕਿਵੇਂ ਵੇਖਦੇ ਹੋ ਜੋ ਇਸ ਸਮੇਂ ਹੋਇਆ ਹੈ? ਕਿਉਂਕਿ ਬੀਤੇ ਦਿਨੇ ਵੀ ਜੇਕਰ ਗੱਲ ਕਰੀਏ ਤਾਂ ਵਲਟੋਹਾ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾਂਦੇ ਸੀਗੇ, ਉਸ ਤੋਂ ਬਾਅਦ ਆਪਣਾ ਪਹਿਲਾਂ ਉਹਨਾਂ ਨੇ ਆਪਣਾ ਜਿਹੜਾ ਰੈਜ਼ਿਗਨੇਸ਼ਨ ਸਾਈਨ ਕਰਕੇ ਭੇਜਿਆ, ਉਹ ਮਨਜ਼ੂਰ ਨਹੀਂ ਹੁੰਦਾ। ਉਸ ਤੋਂ ਬਾਅਦ ਜਿਹੜਾ ਵਰਤਾਰਾ ਵਾਪਰਦਾ, ਕੌਮ ਉਹਨਾਂ ਨਾਲ ਆ ਕੇ ਪੂਰਾ ਪੰਥ ਉਹਨਾਂ ਨਾਲ ਖੜਾ ਹੁੰਦਾ, ਕਈ ਸਿਆਸਤਦਾਨ ਵੀ ਉਹਨਾਂ ਨਾਲ ਖੜੇ ਹੁੰਦੇ ਨੇ। ਹੁਣ ਕੀ ਵੇਖਦੇ ਹੋ, ਕੀ ਵਰਤਾਰਾ ਇਹ?
ਪ੍ਰਭ ਜੀ, ਜਿਹੜਾ ਪੂਰਾ ਸਿਨੈਰੀਓ ਜੇ ਆਪਾਂ ਇਹਨੂੰ ਵਾਚਿਆ ਜਾਵੇ ਨਾ, ਦੇਖਿਆ ਜਾਵੇ ਤਾਂ 2 ਦਸੰਬਰ ਦੀ ਗੱਲ ਜਿੱਦਾਂ ਚੱਲੀ ਸੀ ਉਦੋਂ, 2 ਦਸੰਬਰ ਦਾ ਜਿਹੜਾ ਉਹ ਤੋਂ ਬਾਅਦ ਦਾ ਘਟਨਾਕ੍ਰਮ ਹੈ ਸਾਰਾ, ਉੱਥੋਂ ਇਹ ਸ਼ੁਰੂ ਹੋਇਆ ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਹ ਕਹਿ ਲਓ ਕਿ ਅਸਤੀਫਾ ਦੇਣ ਲਈ ਚਾਹੇ ਪਾਰਟੀ ਲੈਵਲ 'ਤੇ ਕਹਿ ਲਓ, ਚਾਹੇ ਸਿੱਖ ਮਾਹਰਾਂ ਵੱਲੋਂ ਕਹਿ ਲਓ, ਚਾਹੇ ਜਥੇਬੰਦੀ ਜਥੇਦਾਰਾਂ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਦਬਾਅ ਪਾਇਆ ਗਿਆ ਜਾਂ ਸੁਝਾਅ ਦਿੱਤੇ ਗਏ, ਉਹ ਅਸਤੀਫੇ ਦੀ ਸੀ ਕਿ ਅਸਤੀਫਾ ਦੇ ਕੇ ਥੋੜ੍ਹਾ ਲਾਂਭੇ ਹੋ।
ਜੀ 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 ਹੂੰ ਹੂੰ
ਉਹਦੇ ਵਿੱਚ ਜਦੋਂ ਸਜ਼ਾ ਤਨਖਾਹ ਵਗੈਰਾ ਲਗਾਈ ਗਈ, ਜਿਹੜੀ ਕਹਿੰਦੇ ਆਪਾਂ ਸਜ਼ਾ ਆ, ਉਹਦੇ ਵਿੱਚ ਹਰਪ੍ਰੀਤ ਸਿੰਘ ਦਾ ਰੋਲ ਵੀ ਵੱਡਾ ਮੰਨਿਆ ਜਾ ਰਿਹਾ ਸੀਗਾ।
ਹੂੰ
ਔਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈਗੇ ਲੰਮੇ ਸਮੇਂ ਤੋਂ ਕਹਿ ਲਓ ਕਿ ਇੱਕ ਤਰ੍ਹਾਂ ਨਾਲ Akali-Dal ਦੇ ਬਾਦਲ ਦੇ ਖਿਲਾਫ ਵੀ ਚੱਲਦੇ ਆ ਰਹੇ ਸੀ।
ਜੀ।
ਉਹ ਕਿਤੇ ਨਾ ਕਿਤੇ ਉਹਨਾਂ ਨੂੰ ਹਟਾਉਣਾ ਮੁਸ਼ਕਲ ਹੋਇਆ ਪਿਆ ਸੀਗਾ ਅਤੇ ਜੇ ਇੱਕਦਮ ਹਟਾਉਂਦੇ ਹੈ ਤਾਂ ਜਿਹੜੀ ਆਪਣੇ ਸਮਾਜ ਹੈ ਜਾਂ ਸਿੱਖ ਕੌਮ ਹੈ, ਪੰਥ ਜਿਹਨੂੰ ਕਹਿ ਦਿੰਦੇ ਆਪਾਂ, ਉਹਦੇ ਵਿੱਚ ਸੁਨੇਹਾ ਹੋਰ ਤਰੀਕੇ ਨਾਲ ਜਾਂਦਾ।
ਹੂੰ ਜੀ।
ਉਹ ਸਿੱਧੇ ਤੌਰ 'ਤੇ ਹਮਦਰਦੀ ਲੈ ਸਕਦੇ ਸੀਗੇ, ਹਮਦਰਦੀ ਆਹ ਗਿਆਨੀ ਹਰਪ੍ਰੀਤ ਸਿੰਘ।
ਹੂੰ
ਲੇਕਿਨ ਇੱਕ ਵਿਉਂਤਬੰਦੀ ਕਹਿ ਲਓ ਕਰੀ ਗਈ, ਥੋੜ੍ਹਾ ਸਮਾਂ ਤਾਂ ਲੱਗਿਆ ਉਹਨੂੰ, ਹੌਲੀ ਹੌਲੀ ਵਲਟੋਹਾ ਵਰਗੇ ਬੰਦੇ ਐਂਟਰ ਹੋਏ, ਇਹਨਾਂ ਤੋਂ ਸਿੱਧੇ ਤੌਰ 'ਤੇ ਅਟੈਕ ਕਰਾਇਆ ਗਿਆ, ਫਿਰ ਨਿੱਜੀ ਤੌਰ 'ਤੇ, ਫਿਰ ਇੱਕ ਹੁਣ ਸ਼ਿਕਾਇਤ ਵੀ ਕਰਾ ਕੇ, ਹੈ ਨਾ, ਯਾਨੀ ਕਿ ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿ ਰਹੇ ਕਿ ਮੈਨੂੰ ਮੇਰੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਤਾਂ ਉਹਦੀ ਕਸਰ ਵੀ ਕੋਈ ਨਹੀਂ ਹੈ ਦੇਖਿਆ ਜਾਵੇ ਤਾਂ ਇੱਕ ਜਥੇਦਾਰ ਨੂੰ।
ਹੂੰ ਹੂੰ ਜੀ ਹੂੰ ਜੀ ਜੀ
ਪਰ ਮਾਹਰ ਇਹ ਵੀ ਮੰਨਦੇ ਨੇ ਕਿ 1999 ਤੋਂ ਇਹ ਸਿਲਸਿਲਾ ਸ਼ੁਰੂ ਹੋਇਆ ਵੀ ਜਥੇਦਾਰਾਂ ਨੂੰ ਇੱਕ ਤਰ੍ਹਾਂ ਨਾਲ ਜ਼ਲੀਲ ਕਰਕੇ ਉਹਦੇ ਤੋਂ ਹਟਾਇਆ ਜਾਵੇ।
ਜੀ ਜੀ।
ਹੁਣ ਬਿਲਕੁਲ ਨਹੀਂ ਖੜਾ ਜਾਂ ਨਹੀਂ ਖੜਾ, ਇਹ ਤਾਂ ਹਾਲੇ ਫਿਲਹਾਲ ਦੀ ਘੜੀ ਜਦੋਂ ਕਿਤੇ ਇਸ ਤਰ੍ਹਾਂ ਦਾ ਮੌਕਾ ਮਿਲਿਆ ਜਾਂ ਚਾਂਸ ਆਇਆ ਕੋਈ ਵੀ ਪੰਥ ਕਿਹਦੇ ਨਾਲ ਆ ਜਾਂ ਪੰਥ ਬਾਦਲਾਂ ਦੇ ਹੱਕ 'ਚ ਭੁਗਤਦਾ ਜਾਂ ਜਥੇਦਾਰਾਂ ਨਾਲ ਖੜ੍ਹਦਾ ਜਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਖੜ੍ਹਦਾ, ਉਹ ਤਾਂ ਹਾਲੇ ਕੋਈ ਇੱਦਾਂ ਦਾ ਵਰਤਾਰਾ ਆਇਆ ਨਹੀਂ।
ਪਰ ਪੰਥ ਤਾਂ ਉਹਨਾਂ ਨਾਲ ਖੜਾ ਹੈ। ਹੂੰ
ਬਹੁਤ ਬਹੁਤ ਜ਼ਿਆਦਾ ਬਿਆਨ ਇੱਦਾਂ ਦੇ ਆ ਨਹੀਂ ਰਹੇ। ਦੇਖ ਰਹੇ ਸਿੱਖ ਕੌਮ ਦੇਖ ਰਹੀ ਹੈ ਵਰਲਡ ਵਾਈਡ 'ਤੇ, ਆਪਾਂ ਦੇਖੋਗੇ ਵਿਚਾਰਿਆ ਜਾ ਰਿਹਾ ਇਸ ਮਾਮਲੇ ਨੂੰ।
ਹੂੰ
ਸੋ ਮਾਹਰ ਕਹਿੰਦੇ 1999 ਤੋਂ ਇਸ ਤਰ੍ਹਾਂ ਦਾ ਵਰਤਾਰਾ ਸ਼ੁਰੂ ਹੋਇਆ ਸੀ ਕਿ ਜਲੀਲ ਕਰਕੇ ਇਹਨਾਂ ਨੂੰ ਹਟਾਇਆ ਜਾਵੇ ਜਥੇਦਾਰਾਂ ਨੂੰ, ਅਤੇ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਹੁਣ ਨਵੇਂ ਜਥੇਦਾਰ ਜਿਹੜੇ ਹੈਗੇ ਉਹ ਬਣੇ, ਉਹਨਾਂ ਦੇ ਉੱਤੇ ਇਹ ਚੀਜ਼ ਜਾਂ ਇਹ ਆਰਾ ਚੱਲ ਰਿਹਾ ਹੋਇਆ।
ਹੂੰ ਜੀ।
ਤਾਂ ਇਹ ਕਹਿ ਲਓ ਕਿ ਇੱਦਾਂ ਸੋਚੀ ਸਮਝੀ ਚਾਲ ਹੋਈ ਹੈ। ਅਤੇ ਹੁਣ ਇਹ ਵੀ ਸਾਹਮਣੇ ਆ ਰਹੀ ਹੈ ਨਵੀਂ ਖਬਰ ਕਿ ਜਿਹੜਾ 7 ਮੈਂਬਰੀ ਕਮੇਟੀ ਬਣਾਈ ਸੀ ਕਿ Shiromani Akali Dal ਦੇ ਪ੍ਰਧਾਨ ਦਾ ਅਸਤੀਫਾ ਪ੍ਰਵਾਨ ਕਰੋ, 7 ਮੈਂਬਰੀ ਕਮੇਟੀ ਬਣਾਓ, ਨਵੀਂ ਭਰਤੀ ਕਰੋ, ਨਵਾਂ ਪ੍ਰਧਾਨ ਚੁਣਿਆ ਜਾਵੇ, ਉਹ ਸਾਰਾ ਕੁਛ ਰਲ ਗੱਡ ਕਰਤਾ ਵਿੱਚ ਹੀ।
ਹੂੰ ਜੀ, ਹੂੰ ਜੀ, ਹੂੰ
15-20 ਦਿਨ ਦਾ ਸਮਾਂ ਸੀ, ਨੇਪਰੇ ਪਾਸੇ ਹੀ ਕਰਤਾ।
ਜੀ,
ਹੁਣ ਨਵੀਂ ਗੱਲ ਉੱਭਰ ਕੇ ਆ ਰਹੀ ਹੈ, ਕਹਿੰਦੇ ਸੁਖਬੀਰ ਸਿੰਘ ਬਾਦਲ ਨੇ ਕਮਾਂਡ ਸੰਭਾਲ ਲਈ ਆ।
ਹੂੰ
ਔਰ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹਟਾਇਆ ਗਿਆ, ਉਹਦੇ ਵਿੱਚ ਜਿਹੜਾ ਬੰਦਾ ਮੁਖੀ ਬਣਾਇਆ ਕਮੇਟੀ ਦਾ, ਉਹ ਵਿਰਕ, ਹੋਰ ਕੀ ਨਾਮ ਉਹਦਾ, ਰਘੁਜੀਤ ਵਿਰਕ ਸ਼ਾਇਦ ਇੱਦਾਂ ਦਾ ਨਾਮ ਹੈ, ਉਹ ਕਾਫੀ ਲੰਮਾ ਸਮਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਕੰਮ ਕਰਦਾ ਰਿਹਾ ਔਰ ਬਾਦਲਾਂ ਦਾ ਕਾਫੀ ਨੇੜਲਾ ਹੈਗਾ ਔਰ ਉਹਨੂੰ ਅਕਾਲ ਤਖਤ ਸਾਹਿਬ ਤੋਂ ਵੀ ਦੋਸ਼ੀ ਕਰਾਰ ਦਿੱਤਾ ਗਿਆ।
ਹੂੰ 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 ਜੀ, ਹੂੰ ਹੂੰ
ਜਿਹੜੇ ਉਹ 90 ਲੱਖ ਦੇ ਇਸ਼ਤਿਹਾਰ ਸੀਗੇ ਉਹਨਾਂ ਦੇ ਵਿੱਚ ਉਹਦਾ ਨਾਮ ਵੀ ਆਇਆ, ਉਹਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ।
ਹੂੰ
ਉਹਨੂੰ ਪੰਥ ਅਕਾਲ ਤਖਤ 'ਤੇ ਪੇਸ਼ ਹੋਣ ਲਈ ਵੀ ਕਿਹਾ ਗਿਆ, ਲੈਟਰ ਨਿਕਲਿਆ ਹੋਇਆ ਇਸ਼ੂ।
ਜੀ, ਹੂੰ ਜੀ
ਸੋ ਇਹੋ ਜਿਹੇ ਬੰਦੇ ਨੂੰ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਹਿ ਰਹੇ ਨੇ ਕਿ ਇਹੋ ਜਿਹੇ ਬੰਦਿਆਂ ਨੂੰ ਜਾਂਚ ਕਰਨ ਲਈ ਕਹਿ ਦਿੱਤਾ ਗਿਆ ਜਿਨ੍ਹਾਂ ਦੇ ਉੱਤੇ ਦੋਸ਼ ਸਾਬਤ ਹੋਏ ਨੇ ਜਾਂ ਜਿਹੜੇ ਮੇਰੇ ਵਿਰੁੱਧ ਬੋਲ ਰਹੇ ਨੇ, ਮੇਰੇ ਕਿਰਦਾਰ ਕੁਸ਼ੀ ਵਿੱਚ ਸ਼ਾਮਲ ਬੰਦੇ ਨੇ।
ਜੀ, ਹੂੰ ਹੂੰ
ਉਹ ਤਾਂ ਸਹੀ ਗੱਲ ਆ, ਜੇ ਅੱਜ ਸੱਚ ਬੋਲਣ ਵਾਲੇ ਨੂੰ ਇੱਦਾਂ ਤੁਸੀਂ ਧੱਕਾ ਕਰ ਰਹੇ ਹੋ ਜਾਂ ਇੱਦਾਂ ਤੁਸੀਂ ਹਟਾਉਣ ਦੀ ਕੋਸ਼ਿਸ਼ਾਂ ਕਰ ਰਹੇ ਹੋ, ਇਹਦੇ ਨਾਲ Akali-Dal ਬਾਦਲ ਦਾ ਗ੍ਰਾਫ ਕਿਤੇ ਅੱਛਾ ਨਹੀਂ ਬਣਨ ਵਾਲਾ, ਸਗੋਂ ਹੋਰ ਨਿਘਾਰ ਵੱਲ ਜਾਏਗਾ।
ਹੂੰ। ਪਰ ਸਵਾਲ ਇਹ ਹੈ ਵੀ ਕਿਹੜੀ ਪੱਟੀ ਹੈ ਐਸੀ ਜਿਹੜੀ ਬਾਦਲਾਂ ਦੀ ਅੱਖਾਂ ਉੱਤੇ ਬੰਨੀ ਹੋਈ ਹੈ? ਕਿਉਂਕਿ ਜੋ ਬੀਤੇ ਦਿਨੀ ਹੋਇਆ, ਭਾਵੇਂ ਉਹ ਸਿਆਸਤ ਦੇ ਵਿੱਚ ਕਹਿ ਲਈਏ, ਜੋ ਰਿਪੋਰਟ ਕਾਰਡ Election ਤੋਂ ਬਾਅਦ ਆਇਆ, ਤੇ ਜੋ ਹੁਣ ਅਕਾਲ ਤਖਤ ਸਾਹਿਬ ਦੀ ਕਾਰਵਾਈ ਦੇ ਵਿੱਚ ਹੋਇਆ, ਕਿਉਂ ਅਜਿਹੇ ਕਦਮ ਫਿਰ ਤੋਂ ਚੱਕੇ ਜਾ ਰਹੇ ਨੇ?
ਅਤੇ ਉਹ ਬਾਦਲ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਨਾ, ਉਦੋਂ ਬਜ਼ੁਰਗ, ਸਿਆਣੇ ਬਜ਼ੁਰਗ ਔਰ ਮਾਹਰ ਜਾਂ ਕਹਿ ਲਓ ਕਿ ਬੁੱਧੀਜੀਵ ਵਰਗ ਸੀ ਜਿਹੜਾ, ਉਹ ਹਮੇਸ਼ਾ ਹੀ ਕਹਿੰਦਾ ਨਜ਼ਰ ਆਉਂਦਾ ਸੀ ਕਿ ਜਦੋਂ ਵੱਡੇ ਬਾਦਲ ਸਾਹਿਬ ਤੁਰ ਗਏ ਨਾ ਤਾਂ Akali-Dal ਬਚਣਾ ਨਹੀਂ।
ਹੂੰ ਹੂੰ
ਉਹਨਾਂ ਦਾ ਕਾਰਨ ਇਹ ਸੀ ਕਿ ਇੱਕ ਤਾਂ ਸੁਖਬੀਰ ਸਿੰਘ ਬਾਦਲ ਉਹਨਾਂ ਕੋਲ ਐਡਾ ਤਜਰਬਾ ਨਹੀਂ ਹੈਗਾ, ਦੂਜੀ ਗੱਲ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈਗੇ ਉਹ ਫੈਸਲੇ ਇੱਦਾਂ ਦੇ ਲੈਂਦੇ ਆ ਜਿਹੜੇ ਬਹੁਤਾਤ ਜਾਂ ਮੈਜੋਰਿਟੀ ਕਹਿ ਲਓ, ਬਹੁਮਤ ਦੇ ਅਗੇਂਸਟ ਹੁੰਦੇ ਨੇ।
ਜੀ, ਹੂੰ ਜੀ।
ਇਹ ਨਿੱਜੀ ਤੌਰ 'ਤੇ ਜਾਂ ਨਿੱਜੀ ਕੰਪਨੀ ਵਾਂਗੂ ਜਾਂ ਜਿਵੇਂ ਕਹਿ ਲਓ ਕਿ ਕਾਰਪੋਰੇਟ ਚੱਲਦੇ ਆ, ਉੱਦਾਂ ਚੱਲਣ ਵਾਲੇ ਬੰਦੇ ਨੇ।
ਹੂੰ
ਪੋਲੀਟਿਕਸ ਦੇ ਵਿੱਚ ਉਹ ਖਾਸ ਕਰਕੇ ਚੱਲਦਾ ਨਹੀਂ ਉਹ ਰੀਜਨਲ ਪਾਰਟੀ ਦੇ ਵਿੱਚ।
ਜੀ ਜੀ।
ਤੋ ਉਹ ਇਹ ਉਹੀ ਗੱਲ ਸਾਹਮਣੇ ਆਈ ਆ।
ਹੂੰ
ਬਾਦਲ ਸਾਹਿਬ ਦੇ ਤੁਰ ਜਾਣ ਮਗਰੋਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਨੇੜਲੇ ਬੰਦੇ ਸੀ, ਉਹਨਾਂ ਨੇ ਕਸਰ ਕੋਈ ਨਹੀਂ ਛੱਡੀ ਅੱਜ ਤੱਕ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਬਾਦਲਾਂ ਨੂੰ ਥੱਲੇ ਲਾਇਆ ਜਾਵੇ ਜਾਂ Akali-Dal ਦੀ ਜਿਹਦਾ ਇਹੋ ਜਿਹਾ ਕੰਮ ਕੋਈ ਕੀਤਾ ਹੋਵੇ ਜਿਹਦੇ ਨਾਲ Akali-Dal ਦਾ ਗ੍ਰਾਫ ਥੱਲੇ ਨਹੀਂ ਉੱਤੇ ਜਾਂਦਾ ਹੋਵੇ।
ਹੂੰ ਹੂੰ ਹੂੰ
ਉਹ ਬਾਦਲ, ਸੁਖਬੀਰ ਸਿੰਘ ਬਾਦਲ ਦੇ ਚਹੇਤੇ ਬਣੇ ਹੋਏ ਆ। ਉਹਨਾਂ ਦੀਆਂ ਸੁਝਾਅ, ਉਹਨਾਂ ਦੇ ਸਲਾਹਾਂ ਨਾਲ ਉਹ 2 ਦਸੰਬਰ ਤੋਂ ਬਾਅਦ ਦਾ ਵੀ ਦੇਖ ਲਓ ਘਟਨਾਕ੍ਰਮ, ਐਸਾ ਕੋਈ ਕੰਮ ਨਹੀਂ ਸਾਹਮਣੇ ਆਇਆ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਕਿਸੇ ਸਾਥੀ ਨੇ ਕੀਤਾ ਹੋਵੇ ਜਿਹਦੇ ਨਾਲ Akali-Dal ਦੇ ਪ੍ਰਤੀ ਹਮਦਰਦੀ ਜਾਂ Akali-Dal ਦੇ ਗ੍ਰਾਫ ਨੂੰ ਸੁਧਾਰ ਵੱਲ ਲੈ ਕੇ ਜਾਣ ਵਾਲੀ ਗੱਲ ਹੁੰਦੀ ਹੋਈ ਹੋਵੇ।
ਜੀ ਜੀ
ਸੋ ਉਹ ਚੀਜ਼ ਜਿਹੜੀ ਹੈਗੀ ਹੈ ਇੱਥੇ ਐਗਜ਼ਿਸਟ ਕਰਦੀ ਹੈ, ਇੱਥੇ ਉਸ ਚੀਜ਼ ਦਾ ਪ੍ਰਭਾਵ ਬਹੁਤ ਪੈ ਰਿਹਾ ਕਿ ਜਿਹੜੇ ਨੇੜਲੇ ਬੰਦੇ ਨੇ, ਜਿਹੜੇ ਚਹੇਤੇ ਬੰਦੇ ਨੇ, ਉਹਨਾਂ ਨੇ ਵਾਗਡੋਰ ਸੰਭਾਲ ਰੱਖੀ ਹੈ ਔਰ ਜਿਸ ਤਰ੍ਹਾਂ ਉਹ ਚਾਹੁੰਦੇ ਨੇ ਉਸ ਤਰ੍ਹਾਂ ਚਲਾਈ ਜਾ ਰਹੇ ਨੇ।
ਜੀ। ਹੂੰ
ਉਹ ਬਾਦਲਾਂ ਦੇ ਉਲਟੀ ਗੱਲ ਜਾ ਰਹੀ ਹੈ। ਹੁਣ ਆਹ ਜਿਹੜੀ ਸਿਕਿਉਰਿਟੀ ਵਾਪਸ ਹੋ ਗਈ, ਗੱਡੀ ਵਾਪਸ ਕਰਤੀ, ਉਹ ਵਧੀਆ ਗੱਲ ਕੀਤੀ ਹੈ, ਬਜਾਏ ਦੇ ਕਿ ਇਹ ਖੋਹਦੇ, ਬਜਾਏ ਉਹ ਹੋਰ ਬੇਇੱਜ਼ਤ ਕੀਤਾ ਜਾਂਦਾ, ਅਤੇ ਉਹ ਆਪਣੇ ਆਪ ਹੀ ਕਰ ਦੋ, ਠੀਕ ਸਹੀ ਕਦਮ ਆ।
ਹੂੰ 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 ਜੀ। ਹੂੰ ਹੂੰ
ਹੁਣ ਜਿਹੜਾ ਪਿੱਛੇ ਜੇ ਫੈਸਲਾ ਸੀ, ਕਹਿੰਦੇ ਜੀ ਸੌਦਾ ਸਾਧ ਨੂੰ ਮਾਫੀ ਵਾਲਾ ਗੱਲ ਕਰਦਾ, ਉਹ ਗਿਆਨੀ ਗੁਰਬਚਨ ਸਿੰਘ ਉਹਨਾਂ ਨੂੰ ਕਹਿਤਾ ਜੀ ਸਹੂਲਤਾਂ ਵਾਪਸ ਲੈ ਲਓ ਜੀ ਜਥੇਦਾਰ, ਵੀ ਬਾਕੀ ਜਥੇਦਾਰਾਂ ਨੇ ਕੀ ਸਹੀ ਸਾਰੇ ਹੀ ਫੈਸਲੇ ਸਹੀ ਲਏ ਨੇ?
ਹੂੰ ਜੀ।
ਉਹਨਾਂ 'ਤੇ ਇੱਕ ਐਕਸ਼ਨ ਕੌਣ ਲਊਗਾ?
ਹੂੰ
ਉਹਨਾਂ ਦੀਆਂ ਗੱਲਾਂ ਕੌਣ ਚੱਕੂਗਾ? ਜੇ ਅੱਜ ਇੱਕ ਬੰਦਾ ਫਰੋਲਾ ਫਰਾਲੀ ਕਰਨ ਲੱਗਿਆ, ਗਿਆਨੀ ਹਰਪ੍ਰੀਤ ਸਿੰਘ ਅੱਜ ਟਟੋਲ ਰਹੇ ਆ ਵੀ ਕਿੱਥੇ ਕਿੱਥੇ ਕੀ ਹੈ, ਜਾਂ ਸਖਤ ਫੈਸਲੇ ਲੈਣ ਲਈ ਮਜਬੂਰ ਕਰ ਰਿਹਾ ਇਸ ਟੀਮ ਨੂੰ, ਜਥੇਦਾਰਾਂ ਦੀ ਟੀਮ ਨੂੰ, ਜਿਹੜੇ ਪੰਜ ਸਿੰਘ ਸਾਹਿਬਾਨ ਬੈਠਦੇ ਆ, ਤਾਂ ਇਹਦੇ 'ਚ ਅੱਛੀ ਗੱਲ ਤਾਂ ਹੈਗੀ ਹੈ ਨਾ, ਇਹਦੇ 'ਚ ਸਾਥ ਦੇਣਾ ਹੀ ਬਣਦਾ।
ਹੂੰ ਹੂੰ ਜੀ।
ਹੁਣ ਗਿਆਨੀ ਰਘਬੀਰ ਸਿੰਘ ਨੇ ਵੀ ਕਹਿ ਤਾ, ਅੱਜ ਦਾ ਬਿਆਨ ਉਹਨਾਂ ਦਾ ਆ ਰਿਹਾ ਸਾਹਮਣੇ ਕਿ ਜੇ ਤੁਸੀਂ ਜਥੇਦਾਰਾਂ ਦੇ ਖਿਲਾਫ ਇਸ ਤਰ੍ਹਾਂ ਕਾਰਵਾਈਆਂ ਕਰਨੀਆਂ ਨੇ, ਫਿਰ ਕਹਿੰਦੇ ਮੈਂ ਵੀ ਅਸਤੀਫਾ ਦੇ ਦੂੰਗਾ।
ਹੂੰ ਹੂੰ
ਇਹਦੇ ਦੀ ਕੋਈ ਮਰਿਆਦਾ ਹੋਣੀ ਚਾਹੀਦੀ ਹੈ, ਕੋਈ ਪ੍ਰੋਸੈਸ ਹੋਣਾ ਚਾਹੀਦਾ, ਉਹ ਤੁਸੀਂ ਥੋੜ੍ਹੀ ਫੈਸਲਾ ਲਓਗੇ।
ਹੂੰ ਪਰ ਜੇ ਦੇਖਿਆ ਜਾਵੇ, ਆਪਾਂ ਇਤਿਹਾਸ 'ਤੇ ਨਿਗਾਹ ਮਾਰੀਏ ਤਾਂ ਜਥੇਦਾਰ ਦੀ ਪਦਵੀ ਇੱਕ ਐਸੀ ਪਦਵੀ ਸੀ ਕਿ ਜਿਸ ਦੇ ਉੱਤੇ ਕੋਈ ਓਬਜੈਕਸ਼ਨ ਨਹੀਂ ਕਰ ਸਕਦਾ ਸੀ, ਪਰ ਅੱਜ ਐਸਜੀਪੀਸੀ ਇਹਨਾਂ ਉੱਤੇ ਓਬਜੈਕਸ਼ਨ ਕਰ ਰਹੀ ਹੈ, ਐਸਜੀਪੀਸੀ ਇਹਨਾਂ ਉੱਤੇ ਕਾਰਵਾਈ ਦੀ ਮੰਗ ਕਰ ਰਹੀ ਹੈ ਜਾਂ ਕਾਰਵਾਈ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨੂੰ ਕਿਵੇਂ ਵੇਖਦੇ ਹੋ? ਕਿ ਪੰਥ ਦੇ ਉੱਤੇ ਕਈ ਤੁਹਾਨੂੰ ਨਹੀਂ ਲੱਗਦਾ ਕਿ ਐਸਜੀਪੀਸੀ ਹੁਣ ਪੰਥ ਸਾਰਾ ਚਲਾ ਰਹੀ ਹੈ?
ਨਹੀਂ, ਇਹ ਤਾਂ ਗੱਲ ਬਾਦਲਾਂ ਦੀ ਆ ਗਈ ਨਾ, ਐਸਜੀਪੀਸੀ ਬਾਦਲਾਂ ਦੀ।
ਹੂੰ
ਔਰ ਜਿਹੜਾ ਕੁਛ ਪਹਿਲਾਂ ਲੋਕ ਕਹਿੰਦੇ ਸੀ ਜਾਂ 2 ਦਸੰਬਰ ਵਾਲੀ ਗੱਲ ਤੋਂ ਪਹਿਲਾਂ ਜਿਹੜਾ ਉਹਨਾਂ 'ਤੇ ਦੋਸ਼ ਲੱਗਦੇ ਸੀ ਕਿ ਜਥੇਦਾਰ ਵੀ ਬਾਦਲਾਂ ਦੇ ਲਿਫਾਫੇ 'ਚੋਂ ਨਿਕਲਦੇ ਆ ਜੀ, ਐਸਜੀਪੀਸੀ ਪ੍ਰਧਾਨ ਵੀ ਬਾਦਲਾਂ ਦੇ ਲਿਫਾਫੇ 'ਚੋਂ, ਹਾਲਾਂਕਿ ਬੀਬੀ ਜਗੀਰ ਕੌਰ ਨੇ ਬਿਲਕੁਲ ਸਾਹਮਣੇ ਆ ਕੇ ਇਹ ਗੱਲ ਕਰਤੀ ਸੀਗੀ, ਮੀਡੀਆ ਦੇ ਰੂਬਰੂ ਹੋ ਗਏ ਸੀ ਜਦੋਂ।
ਹੂੰ ਜੀ। ਹੂੰ
ਤੇ ਉਹ ਚੀਜ਼ ਹੁਣ ਉਸ 'ਤੇ ਤਾਂ ਮੋਹਰ ਲੱਗ ਰਹੀ ਹੈ ਨਾ ਇਹ ਕਿ ਇਹ ਹੁਣ ਦੇਖੋ ਜੇ ਗਿਆਨੀ ਹਰਪ੍ਰੀਤ ਸਿੰਘ ਬੋਲ ਰਹੇ ਹੈ ਤਾਂ ਕੀ ਬੋਲ ਰਹੇ ਹੈ, ਕਿਹਦੇ ਖਿਲਾਫ ਜਾ ਰਹੇ ਹੈ ਗੱਲ, ਇਹਦੇ 'ਚ SGPC ਦਾ ਜਾਂ ਬਾਕੀ ਜਥੇਦਾਰਾਂ ਦਾ ਕੀ ਰੋਲ ਹੈ?
ਹੂੰ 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 ਜੀ।
ਇਹਦਾ ਮਤਲਬ ਜੇ ਤੁਸੀਂ ਕਿਸੇ ਇੱਕ ਪਰਿਵਾਰ ਨੂੰ ਜਾਂ ਉਹਦੀਆਂ ਨੀਤੀਆਂ ਨੂੰ ਜਾਂ ਸੱਤਾਧਾਰੀ ਧਿਰ ਸੀ ਜਿਹੜੀ ਉਹਨੇ ਜਾਂ ਗਲਤ ਕੰਮ ਕਰੇ ਤਾਂ ਉਹਨਾਂ ਨੂੰ ਉਜਾਗਰ ਕਰ ਰਿਹਾ ਬੰਦਾ, ਤੁਸੀਂ ਉਹਨੂੰ ਬਚਾਉਣ ਦੇ ਲਈ ਜਿਹੜੀ ਸਰਮੌਰ ਸੰਸਥਾ, ਸਰਬਉੱਚ ਸੰਸਥਾ ਜਿਹਨੂੰ ਸਰਬਉੱਚ ਅਹੁਦਾ ਮੰਨਿਆ ਜਾ ਰਿਹਾ, ਤੁਸੀਂ ਉਹਨੂੰ ਢਾਹ ਲਾ ਰਹੇ ਹੋ।
ਹੂੰ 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 ਸਿੱਧੇ ਤੌਰ ਤੇ ਚੈਲੰਜ ਹੈ ਇਹ।
ਜਾਂ ਤਾਂ ਜਿਹੜੀ ਸਿੱਖ ਕੌਮ ਆ ਜਾਂ ਪੰਥ ਜਿਹਨੂੰ ਤੁਸੀਂ ਕਹਿੰਦੇ ਹੋ, ਉਹਦੇ ਖਿਲਾਫ ਕੋਈ ਬਿਆਨ ਦਿੱਤਾ ਹੁੰਦਾ ਗਿਆਨੀ ਹਰਪ੍ਰੀਤ ਸਿੰਘ ਨੇ, ਫਿਰ ਤਾਂ ਗੱਲ ਬਣਦੀ।
ਹੂੰ ਹੂੰ ਜੀ।
ਉਹਦੇ ਬਿਆਨ ਚੱਕੋ, ਕੀ ਕਹਿ ਰਹੇ ਆ ਉਹ, ਉਹਨਾਂ ਦੇ ਵਿੱਚ ਕਿਸ ਚੀਜ਼ ਦਾ ਨੁਕਸਾਨ ਹੋ ਰਿਹਾ, ਜਾਣੀ ਕਿਸ ਬੰਦੇ ਦਾ ਨੁਕਸਾਨ ਹੋ ਰਿਹਾ ਜਾਂ ਕਿਸ ਪਰਿਵਾਰ ਦਾ ਜਾਂ ਕਿਸ ਪਾਰਟੀ ਦਾ ਨੁਕਸਾਨ ਹੋ ਰਿਹਾ ਜਾਂ ਕਿਹਨੂੰ ਫਾਇਦਾ ਮਿਲਣਾ, ਬਸ ਉਹ ਫਾਇਦਾ ਦੇਣ ਦੇ ਲਈ ਤੁਸੀਂ ਐਡੇ ਐਡੇ ਕਦਮ ਚੱਕ ਰਹੇ ਹੋ।
ਹੂੰ ਜੀ। ਹੂੰ
ਲੋੜ ਤਾਂ ਉਦੋਂ ਵੀ ਸੀ ਜਦੋਂ ਉੱਥੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਸਾਰੀਆਂ ਚੀਜ਼ਾਂ ਕਬੂਲੀਆਂ ਜਾ ਰਹੀਆਂ ਸੀਗੀਆਂ ਸੁਖਬੀਰ ਸਿੰਘ ਬਾਦਲ ਵੱਲੋਂ, ਉਦੋਂ ਤੁਰੰਤ ਤੁਰੰਤ ਪ੍ਰਭਾਵ ਨਾਲ ਹਟਾਉਣਾ ਚਾਹੀਦਾ ਸੀਗਾ।
ਹੂੰ ਹੂੰ ਜੀ।
ਜੇ ਤੁਸੀਂ ਪੰਥਕ ਪਾਰਟੀ ਮੰਨਦੇ ਹੋ, ਹਾਲਾਂਕਿ ਪੰਥਕ ਪਾਰਟੀ ਮੰਨੀ ਨਹੀਂ, Akali-Dal ਬਾਦਲ ਨੇ ਤਾਂ ਕਹਿਤਾ ਸੀ ਕਿ ਅਸੀਂ ਤਾਂ ਹਾਂ, ਉਹ ਤੁਸੀਂ ਜੇ ਉਸ 'ਤੇ ਐਕਸ਼ਨ ਲੈਣਾ ਬਣਦਾ ਸੀ ਤੁਹਾਡਾ, ਜੇ ਤੁਸੀਂ ਪੰਥਕ ਪਾਰਟੀ ਮੰਨ ਕੇ ਐਕਸ਼ਨ ਲੈਂਦੇ ਤਾਂ ਤੁਰੰਤ ਪ੍ਰਭਾਵ ਨਾਲ ਹਟਾ ਦੇਣਾ ਚਾਹੀਦਾ ਸੀ ਵੀ ਲਾਂਭੇ ਹੋ ਹੁਣ 6 ਸਾਲ ਤੋਂ ਮੂੰਹ ਨਾ ਕਰੀ ਇੱਧਰ ਨੂੰ।
ਹੂੰ Punjab ਦੀ ਪਾਰਟੀ ਹੈ। ਹੂੰ ਹੂੰ ਹੂੰ
ਇਹ ਫੈਸਲਾ ਲੈਣਾ ਬਣਦਾ ਸੀ। ਇਹ ਥੋੜ੍ਹੀ ਸੀ ਕਿ ਆ ਜਾਓ ਜੀ ਭਾਂਡੇ ਮਾਂਜ ਦਿਓ ਜੀ, ਆ ਜਾਓ ਜੀ ਤੁਸੀਂ ਬਰਤਨ ਸਾਫ਼ ਕਰਕੇ ਝਾੜੂ ਦੇ ਦਿਓ ਜੀ, ਪਾਠ ਸੁਣੋ, ਇਹ ਕੋਈ ਸਜ਼ਾ ਥੋੜ੍ਹੀ ਹੈ।
ਪਰ ਇਹ ਕਾਰਵਾਈ ਤਾਂ ਹੁਣ ਦੁਬਾਰਾ ਵੀ ਤਾਂ ਹੋ ਸਕਦੀ ਹੈ ਨਾ, ਕਿਉਂਕਿ ਹੁਣ ਜੋ ਜੋ ਮੰਨੇ ਨੇ ਇਲਜ਼ਾਮ ਮੰਨੇ ਗਏ ਨੇ, ਤਾਂ ਹੋ ਸਕਦਾ ਹੁਣ ਕਾਨੂੰਨੀ ਕਾਰਵਾਈ ਦੇ ਨਾਲ ਨਾਲ ਇਹ ਵੀ ਹੋ ਸਕਦਾ ਕਿ SGPC, ਮਾਫ ਕਰਨਾ, ਅਕਾਲ ਤਖਤ ਦੇ ਹੁਕਮ ਜਾਰੀ ਕਰਦੇ ਕਿ ਹੁਣ ਤੁਸੀਂ ਸਿਆਸਤ ਤੋਂ ਵੀ ਲਾਂਭੇ ਹੋ ਜਾਓ।
ਨਹੀਂ, ਜੇ ਮੰਨਣਾ ਹੁੰਦਾ ਇਹਨਾਂ ਨੇ ਪਹਿਲਾਂ ਫਿਰ ਤਾਂ ਪਹਿਲੀਆਂ ਗੱਲਾਂ ਹੀ ਮੰਨ ਲੈਂਦੇ। ਉਹ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ ਵੀ ਅਸਤੀਫਾ ਪ੍ਰਵਾਨ ਕਰੋ ਫਟਾਫਟ ਅਤੇ ਆਉਣ ਵਾਲੇ ਦਿਨਾਂ 'ਚ ਭਰਤੀ ਕਰੋ ਨਵੀਂ, ਉਹ ਸ਼ੁਰੂ ਹੀ ਨਹੀਂ ਹੋਇਆ ਪ੍ਰੋਸੈਸ, ਕਿੱਥੇ ਸ਼ੁਰੂ ਹੋਇਆ?
ਜੀ। ਹੂੰ ਜੀ। ਹੂੰ
ਇਹਦਾ ਮਤਲਬ ਤੁਸੀਂ ਹੋਇਆ ਤਾਂ ਹੁਕਮ ਤਾਂ ਉੱਥੋਂ ਹੀ ਹੋਇਆ, ਫਿਰ ਜੇ ਮੰਨਣਾ ਹੁੰਦਾ ਉਹੀ ਮੰਨ ਲੈਂਦੇ, ਇਹਨਾਂ ਨੇ ਮੰਨਣਾ ਤਾਂ ਹੈ ਨਹੀਂ।
ਹੂੰ ਜੀ। ਹਾਂ।
ਮੰਨਣਾ ਤਾਂ ਦੂਜੀ ਗੱਲ ਹੈਗੀ ਹੈ ਕਿ ਕਿਤੇ ਨਾ ਕਿਤੇ ਹਾਲੇ ਵੀ ਬਾਦਲ ਪਰਿਵਾਰ ਦੇ ਪ੍ਰਭਾਵ ਹੇਠ ਹੈਗੇ ਨੇ, ਚਾਹੇ SGPC ਹੈ ਚਾਹੇ ਜਥੇਦਾਰ ਨੇ।
ਹੂੰ
ਇਹ ਤਾਂ ਗਿਆਨੀ ਹਰਪ੍ਰੀਤ ਹੋਣੀ ਬੋਲ ਰਹੇ ਨੇ ਅੱਗੇ ਆ ਕੇ, ਉਹ ਉਹਨਾਂ ਦੇ ਉੱਤੇ ਭਾਜਪਾ ਦਾ ਲੇਬਲ ਲਾ ਤਾ।
ਹੂੰ ਹੂੰ
ਹਾਲਾਂਕਿ ਜਦੋਂ ਵੀ ਪਾਰਟੀ ਦੀ ਸਰਕਾਰ ਬਣੀ ਹੈ ਰੀਜਨਲ ਪਾਰਟੀ Akali-Dal ਦੀ, ਉਦੋਂ ਭਾਜਪਾ ਨਾਲ ਗੱਠਜੋੜ ਚੱਲਦਾ ਰਿਹਾ ਅਤੇ ਭਾਜਪਾ ਨੂੰ ਲਿਆਉਣ ਵਾਲੇ ਅਕਾਲੀ ਨੇ Punjab ਦੇ ਵਿੱਚ ਭਾਜਪਾ ਨੂੰ ਜਦੋਂ ਰਲ ਗੱਡ ਕਰਿਆ ਇਹਨਾਂ ਨੇ, ਪਾਰਟੀ ਨਾਲ ਸਮਝੌਤਾ ਕਰ ਗੱਠਜੋੜ, ਉਦੋਂ ਹੀ ਪੈਰ ਜੰਮਣੇ ਸ਼ੁਰੂ ਹੋਏ ਨੇ ਭਾਜਪਾ ਦੇ।
ਹੂੰ ਜੀ। ਹੂੰ ਜੀ। ਹੂੰ ਜੀ।
ਫਿਰ ਇਹ ਤੁਸੀਂ ਦੂਜੇ ਨੂੰ ਕਿਵੇਂ ਕਹਿ ਸਕਦੇ ਹੋ ਕਿ ਉਹ ਬੰਦਾ ਭਾਜਪਾ ਦਾ, ਅਸੀਂ ਨਹੀਂ ਹੈਗੇ? ਤੁਸੀਂ ਭਾਜਪਾ ਨਾਲ ਰਲ ਕੇ ਸਰਕਾਰਾਂ ਚਲਾਈਆਂ ਨੇ, ਠੀਕ ਹੈ ਨਾ ਜੀ।
ਹੂੰ ਜੀ।
ਸੋ ਇਹ ਗੱਲ ਹੈ ਵੀ ਜੇ ਪ੍ਰਭਾਵ ਹੇਠ ਹੈਗਾ ਹੁਣ ਇੱਦਾਂ ਦਾ ਹੁਕਮਨਾਮਾ, ਇੱਦਾਂ ਦਾ ਕੋਈ ਜਾਰੀ ਹੋਣ ਦੀ ਸੰਭਾਵਨਾ ਵੈਸੇ ਤਾਂ ਘੱਟ ਆ, ਪਰ ਜੇ ਹੁੰਦਾ ਤਾਂ ਇਹ ਮੰਨਣ ਲਈ ਕਿਹੜਾ ਤਿਆਰ ਹੋਣਗੇ?
ਹੂੰ
ਇਹਨਾਂ ਨੇ ਕੋਈ ਹੋਰ ਤਰੀਕਾ ਅਪਣਾ ਲੈਣਾ ਵੀ ਇੱਦਾਂ ਕਰਕੇ ਇਸ ਤੋਂ ਵੀ ਬਚਿਆ ਜਾ ਸਕੇ।
ਜੀ। ਹੂੰ ਹੂੰ ਤੇ ਹੁਣ ਗੱਲਬਾਤ ਕਰਦੇ ਹਾਂ ਆਪਾਂ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਹੈ ਉਹ ਹੋਰ ਵਿਗੜੀ ਹੈ। ਹੁਣ ਮਾਮਲਾ ਜਿਹੜਾ ਉਸ ਦੇ ਵਿਚਕਾਰ ਦਖਲ ਸਿੱਧੇ ਤੌਰ ਦੇ ਉੱਤੇ ਸੁਪਰੀਮ ਕੋਰਟ ਨੇ ਦਿੱਤਾ ਹੈ ਕਿ ਪਹਿਲਾਂ ਸਿਹਤ ਦੇ ਉੱਤੇ ਧਿਆਨ ਦਿੱਤਾ ਜਾਵੇ, ਸਿਹਤ ਠੀਕ ਕੀਤੀ ਜਾਵੇ, ਉਸ ਤੋਂ ਬਾਅਦ ਅਗਲੀ ਕਾਰਵਾਈ ਦੇ ਉੱਤੇ ਕੰਮ ਕੀਤਾ ਜਾਏ। ਉਸ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਸਿਹਤ ਜੇ ਦੇਖਿਆ ਜਾਵੇ ਇੱਕ ਬੜੀ ਵੱਡਾ, ਅੱਜ 24 ਦਿਨ ਹੋ ਗਏ ਹੈ ਬਿਨਾਂ ਖਾਧੇ ਪੀਤੇ, ਹੋਰ ਕੈਂਸਰ ਦੇ ਮਰੀਜ਼, ਤੇ ਕਈ ਸਵਾਲ ਖੜੇ ਹੁੰਦੇ ਨੇ। ਕੀ ਲੱਗਦਾ ਕਿ ਪ੍ਰੈਸ਼ਰ ਬਣ ਰਿਹਾ ਹੁਣ ਕੇਂਦਰ ਦੇ ਉੱਤੇ?
ਪ੍ਰੈਸ਼ਰ ਤਾਂ ਬਿਲਡ ਹੋਇਆ ਹੋਇਆ ਹੀ ਹੈ, ਇਹਦੇ ਵਿੱਚ ਦੋ ਰਾਵਾਂ ਕੋਈ ਹੈ ਹੀ ਨਹੀਂ। ਜੇ ਪ੍ਰੈਸ਼ਰ ਸੈਂਟਰ ਦੇ ਗੌਰਮੈਂਟ 'ਤੇ ਨਾ ਹੁੰਦਾ, Modi ਸਰਕਾਰ 'ਤੇ ਨਾ ਪ੍ਰੈਸ਼ਰ ਬਿਲਡ ਹੋ ਰਿਹਾ ਹੁੰਦਾ, ਤਾਂ ਸਰਵਉੱਚ ਅਦਾਲਤ ਨੂੰ ਵੀ ਦਖਲ ਦੇਣ ਦੀ ਮੇਰੇ ਖਿਆਲ ਲੋੜ ਨਹੀਂ ਸੀ ਪੈਣੀ। ਪਹਿਲਾਂ ਨਹੀਂ ਦਿੱਤਾ ਗਿਆ, ਉਦੋਂ ਦਿੱਤਾ ਗਿਆ ਜਦੋਂ ਉਹਨਾਂ ਨੂੰ ਲੱਗ ਗਿਆ ਕਿ ਹੁਣ ਤਾਂ ਮੂਵਮੈਂਟ ਬਸ ਚੱਲ ਪਈ, ਹੁਣ ਤਾਂ ਪਿੱਛੇ ਮੁੜਨਾ ਔਖਾ ਹੋ ਗਿਆ, ਠੀਕ ਹੈ।
ਜੀ। ਹੂੰ ਹੂੰ ਜੀ।
ਉਦੋਂ ਇਹ ਹੁਣ ਜਿਹੜਾ ਹੈਗਾ ਇਹ ਵਰਲਡ ਲੈਵਲ 'ਤੇ ਜਾਰੀ ਹੈ ਗੱਲ, ਹੁਣ ਜਾਣੀ ਸ਼ੁਰੂ ਹੋ ਗਈ ਹੈ ਔਰ ਹਾਲਤ ਵੀ ਦਿਨੋਂ ਦਿਨ ਵਿਗੜ ਰਹੀ ਹੈ।
ਹੂੰ ਹੂੰ ਜੀ।
ਵੱਧ ਤੋਂ ਵੱਧ ਇੱਕ ਜਾਂ ਅੱਧਾ ਦਿਨ ਹੋਰ ਇਹਨਾਂ ਨੂੰ ਡੱਲੇਵਾਲ ਹੋਰਾਂ ਨੂੰ ਇੱਦਾਂ ਦੇ ਦਿੱਤਾ ਜਾਊਗਾ, ਲੇਕਿਨ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਹੁਕਮ ਹੋ ਜਾਣਾ ਕਿ ਚੱਕੋ ਜੀ, ਹੋਸਪਿਟਲਾਈਜ਼ ਕਰੋ ਚੁੱਪ ਕਰਕੇ।
ਹੂੰ
ਸੋ ਉਹ ਚੀਜ਼ ਇਹਨਾਂ ਨੇ ਕਰੇ ਦੇਣੀ ਹੈ।
ਹੂੰ
ਦੂਜੀ ਗੱਲ ਇਹ ਵੀ ਹੈਗੀ ਹੈ ਕਿ ਜੇ ਸੁਪਰੀਮ ਕੋਰਟ ਨੇ ਕਹਿ ਦਿੱਤਾ ਤਾਂ ਹੁਕਮ, ਕਾਨੂੰਨ ਦਾ ਹੁਕਮ ਮੰਨਣਾ ਤਾਂ ਦੋਨਾਂ ਪਾਸੇ ਜ਼ਰੂਰੀ ਹੁੰਦਾ ਹੈ।
ਹੂੰ
ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਇਕੱਲੇ ਡੱਲੇਵਾਲ ਸਾਹਿਬ ਹੋਰੀ ਹੁਕਮ ਮੰਨ ਲੈਣ ਵੀ ਸੁਪਰੀਮ ਕੋਰਟ ਦਾ ਹੁਕਮ ਹੈ ਜੀ, ਚਲੋ ਮਰਨ ਵਰਤ ਤੋੜਤਾ।
ਹੂੰ
ਤਾਂ ਸਰਕਾਰ ਨੂੰ ਵੀ ਨਾਲ ਨਾਲ ਹੁਕਮ ਜਾਰੀ ਹੋਣਾ ਚਾਹੀਦਾ ਕਿ ਤੁਸੀਂ ਇਹਨਾਂ ਦੀ ਮੰਗਾਂ ਵੱਲ ਧਿਆਨ ਦਿਓ, 10-5 ਦਿਨ ਦਾ ਟਾਈਮ ਦਿੱਤਾ, 5 ਦਿਨ ਦੇ ਵਿੱਚ ਵਿੱਚ ਮੰਗਾਂ ਇਹਨਾਂ ਦੀਆਂ ਮੰਨੋ।
ਹੂੰ
ਜੇ ਕਿਤੇ ਤੁਹਾਨੂੰ ਲੱਗਦਾ ਕੋਈ ਨਜਾਇਜ਼ ਮੰਗ ਹੈ ਤਾਂ ਸਾਡੇ ਕੋਲ ਲੈ ਕੇ ਆਓ, ਅਸੀਂ ਦੇਖੀਏ।
ਜੀ।
ਅਤੇ ਉਹ ਚੀਜ਼ ਮੰਗ ਮੰਨ ਕੇ ਇਹਨਾਂ ਦੀ ਇਹਨਾਂ ਨੂੰ ਲਾਂਭੇ ਕਰੋ, 5 ਦਿਨ ਦੇ ਲਈ ਇਲਾਜ ਲਈ ਰਾਜੀ ਕਰੋ ਉਹਨੂੰ।
ਹੂੰ
ਔਰ ਉਹ ਸਰਕਾਰ ਦੀ ਡਿਊਟੀ ਲਾਉਣੀ ਚਾਹੀਦੀ ਹੈ ਸੈਂਟਰ ਗੌਰਮੈਂਟ ਦੀ ਕਿ ਤੁਹਾਡੇ ਮੰਤਰੀ ਜਾਣ, ਭਰੋਸਾ ਦੇਣ, 5 ਦਿਨ ਦਾ ਟਾਈਮ ਅਸੀਂ ਦਿੰਦੇ ਹਾਂ, 5 ਦਿਨ 'ਚ ਇਹਨਾਂ ਦੀ ਮੰਗਾਂ ਮੰਨ ਕੇ ਜਿਹੜੀ ਜਾਇਜ਼ ਨਹੀਂ ਲੱਗਦੀ ਸਾਡੇ ਕੋਲ ਲਿਆਓ, ਅਸੀਂ 10 ਦਿਨਾਂ 'ਚ ਉਹਦਾ ਨਿਬੇੜਾ ਕਰੀਏ।
ਹੂੰ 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 ਜੀ।
ਇੱਦਾਂ ਦਾ ਕੋਈ ਫੈਸਲਾ ਜਿਹੜਾ ਹੈਗਾ ਸਰਕਾਰ ਨੂੰ ਨਾ ਸੋਰੀ ਸੁਪਰੀਮ ਕੋਰਟ ਨੂੰ ਲੈਣਾ ਚਾਹੀਦਾ।
ਪਰ Punjab ਸਰਕਾਰ ਕਿਉਂ ਗੈਰ ਹਾਜ਼ਰ ਹੈ ਪੂਰੇ ਵਰਤਾਰੇ ਦੇ ਵਿੱਚੋਂ? ਕੀ Punjab ਸਰਕਾਰ ਸੁਰਖਰੂ ਹੋਈ ਬੈਠੀ ਕਿਸਾਨਾਂ ਤੋਂ, ਕਿਸੇ ਤਰੀਕੇ ਦੀ ਚਿੰਤਾ ਨਹੀਂ?
ਦੇਖੋ, Punjab ਦੇ ਵਿੱਚ ਆਪਾਂ ਗੱਲ ਕਰੀਏ, ਚਾਹੇ ਹਰਿਆਣਾ ਸਰਕਾਰ ਹੈ, Punjab ਸਰਕਾਰ ਹੈ, ਇਹਨਾਂ ਕੋਲ ਇੱਕ ਗੱਲ ਤਾਂ ਇਹੀ ਹੈ ਨਾ ਪੱਕੇ ਤੌਰ 'ਤੇ ਕਿ ਸਾਡੇ ਇਹ ਮਸਲਾ ਸਾਡੇ ਲੈਵਲ 'ਤੇ ਸੁਲਝਣ ਵਾਲਾ ਹੈ ਹੀ ਨਹੀਂ।
ਹੂੰ
ਜਿਹੜੀ MSP guarantee ਕਾਨੂੰਨ ਹੈਗਾ ਉਹ ਇੱਥੇ ਤਾਂ ਬਣਨਾ ਨਹੀਂ, ਅਤੇ ਮੁੱਖ ਮੰਗ ਉਹਨਾਂ ਦੀ ਇਹੀ ਆ।
ਹੂੰ ਜੀ। ਹੂੰ
ਹਾਂ, ਇਹ ਹੈਗਾ ਕਿ ਜੇ ਜਾ ਕੇ 10 ਮਿੰਟ Bhagwant Mann ਹੋਣੀ ਉੱਥੇ ਜਾ ਕੇ ਬੈਠ ਜਾਣ, ਆਪਾਂ ਸਾਰੇ ਹੀ ਕਹਿਣ ਲੱਗ ਜਾਣਗੇ ਕਿ ਠੀਕ ਹੈ ਜੀ ਸਰਕਾਰ ਆ ਗਈ, ਪਿੱਠ 'ਤੇ ਆ ਗਈ, ਠੀਕ ਹੈ ਜੀ ਕਿਸਾਨਾਂ ਨਾਲ ਖੜ੍ਹ ਗਈ।
ਹੂੰ ਹੂੰ ਜੀ।
ਇਹਨਾਂ ਨੇ ਇੰਨਾ ਕੁਛ ਤਾਂ ਕਰਨਾ ਨਹੀਂ।
ਹੂੰ
ਜਿਹੜੀ ਮੰਗ ਸੈਂਟਰ ਕੋਲ ਹੈ ਉਹ ਸੈਂਟਰ ਨੇ ਹੀ ਮੰਨਣੀ ਹੈ ਨਾ।
ਹੂੰ ਜੀ।
ਜੇ ਇਹਨਾਂ ਕੋਲ ਹੁੰਦੀ ਫਿਰ ਇਹਨਾਂ ਦੇ ਉੱਤੇ ਦਬਾਅ ਬਣਦਾ।
ਹੂੰ
ਹੁਣ ਇਸ ਕਰਕੇ ਸੁਰਖਰੂ ਮੰਨ ਰਹੇ ਕਿ ਸਾਡੇ ਕੋਲ ਤਾਂ ਮੰਗ ਹੀ ਨਹੀਂ ਇਹ, ਨਾ ਅਸੀਂ ਪੂਰੀ ਕਰ ਸਕਦੇ ਹਾਂ, ਇਹ ਆਉਣੀ ਤਾਂ ਉੱਥੋਂ ਹੀ ਆ।
ਹੂੰ ਜੀ। ਹੂੰ।
ਪਰ Punjab ਸਰਕਾਰ ਨੂੰ ਜਦੋਂ ਮਰਨ ਵਰਤ ਸ਼ੁਰੂ ਹੋਣਾ ਸੀ ਉਸ ਤੋਂ ਪਹਿਲਾਂ ਤਾਂ ਡੱਲੇਵਾਲ ਸਾਹਿਬ ਦੀ ਬੜੀ ਚਿੰਤਾ ਸੀ, ਘਰੋਂ ਲੈ ਕੇ ਜਾਂਦੇ ਨੇ, ਹਸਪਤਾਲ ਭਰਤੀ ਕਰਵਾਉਂਦੇ ਨੇ, ਚਾਹੇ ਉਹ ਇੱਕ ਤਰੀਕੇ ਦਾ ਗ੍ਰਿਫਤਾਰੀ ਹੋ ਸੀ, ਪਰ ਉਹ ਸਾਰੀ ਕਾਰਵਾਈ ਹੁੰਦੀ ਹੈ, ਹਸਪਤਾਲ ਲਿਜਾਇਆ ਜਾਂਦਾ, ਪਰ ਹੁਣ ਕਿਉਂ ਪਿੱਛੇ ਹਟੀ ਹੋਈ ਹੈ Punjab ਸਰਕਾਰ?
ਮੈਂ ਉਹੀ ਗੱਲ ਦੱਸ ਰਿਹਾ ਕਿ ਹੁਣ ਉਹਨਾਂ ਨੂੰ ਪਤਾ ਕਿ ਪਾਲੇ ਦੇ ਵਿੱਚ ਸਾਡੇ ਨਹੀਂ, ਉਹ ਸੈਂਟਰ ਦੇ।
ਹੂੰ
ਦੂਜੀ ਗੱਲ ਹੈ ਕਿ ਸੈਂਟਰ ਗੌਰਮੈਂਟ ਲਗਾਤਾਰ ਔਰ ਨਾਲ ਦੀ ਨਾਲ ਸੁਪਰੀਮ ਕੋਰਟ ਲਗਾਤਾਰ ਇਹਦੇ 'ਚ ਇਨਵੋਲਵ ਹੁੰਦੀ ਨਜ਼ਰ ਆ ਰਹੀ ਹੈ।
ਜੀ।
ਸੋ ਇਹਨਾਂ ਨੂੰ ਫਿਲਹਾਲ ਘੜੀ ਦੀ ਚਿੰਤਾ ਕੋਈ ਕਹਿ ਨਹੀਂ ਸਕਦੇ ਕਿ ਪਲ ਦੀ ਕੋਈ ਚਿੰਤਾ ਹੈਗੀ ਆ।
ਹੂੰ
ਹਾਂ, ਇਹ ਜ਼ਰੂਰ ਹੈ ਜਦੋਂ ਕਿਤੇ ਥੋੜ੍ਹੀ ਜਿਹੀ ਸਥਿਤੀ ਖਰਾਬ ਹੁੰਦੀ ਨਜ਼ਰ ਆਈ ਜਾਂ ਸੁਪਰੀਮ ਕੋਰਟ ਦਾ ਕੋਈ ਸਖਤ ਆਦੇਸ਼ ਆ ਗਿਆ, ਫਿਰ ਇਨਵੋਲਵਮੈਂਟ ਕਰਨੀ ਪੈਣੀ ਹੈ ਮਜਬੂਰੀ ਬਸ ਡੰਡਾ ਰੱਖਿਆ ਜਾਣਾ ਸਿਰ 'ਤੇ, ਤਾਂ ਸਰਕਾਰ ਉੱਥੇ ਪਹੁੰਚ ਵੀ ਕਰੇਗੀ, ਹਰਿਆਣਾ ਸਰਕਾਰ ਵੀ ਪਹੁੰਚ ਕਰੇਗੀ ਕਿਸੇ ਨਾ ਕਿਸੇ ਤਰੀਕੇ।
ਹੂੰ ਜੀ। ਹਾਂ। ਹੂੰ
ਸੋ ਫਿਲਹਾਲ ਇਹੀ ਨੇ ਕਿ ਸਾਡੇ ਪਾਲੇ 'ਚ ਨਹੀਂ ਹੈ, ਭਾਵੇਂ ਲੋਕਾਂ ਨੂੰ ਪਤਾ ਹੈ ਕਿ ਸਰਕਾਰ ਨੂੰ ਚਾਹੀਦਾ ਸੀ।
ਹੂੰ
ਲੋਕ ਅੱਜ ਬਦਨਾਮੀ ਵੀ ਇਸੇ ਕਰਕੇ ਕਰ ਰਹੇ ਨੇ, ਜੇ 10 ਮਿੰਟ ਸਰਕਾਰ ਦੇ ਨੁਮਾਇੰਦੇ ਉੱਥੇ ਜਾ ਕੇ ਬੈਠ ਵੀ ਜਾਣ ਤਾਂ ਲੋਕਾਂ ਦਾ ਵੀ ਰੁਖ ਪਲਟ ਜਾਣਾ ਹੈ।
ਜੀ।
ਉਹ ਕਹਿਣਗੇ ਠੀਕ ਹੈ ਜੀ, ਚਲੇ ਗਏ, ਇਹਨਾਂ ਨੇ ਤਾਂ ਇਹੀ ਕਰ ਸਕਦੇ ਸੀ, ਚਲੇ ਗਏ।
ਹੂੰ। ਉਹ ਤਾਂ ਭੇਜੇ ਵੀ ਨੇ, ਕੁਝ ਲੀਡਰ ਗਏ ਵੀ ਨੇ।
ਜਾਂ ਹਾਂ, ਬਾਕੀ ਸਰਕਾਰ ਦਾ ਜਿਹੜਾ ਤੁਸੀਂ ਦੇਖੋ ਨਾ ਕਿ ਪ੍ਰਸ਼ਾਸਨ ਹੈ ਜਿਹੜਾ, ਉਹ ਚਾਹੇ ਪੁਲਿਸ ਪ੍ਰਸ਼ਾਸਨ ਹੈ ਚਾਹੇ ਸਿਵਲ ਪ੍ਰਸ਼ਾਸਨ ਹੈ, ਦੂਜਾ ਚਾਹੇ ਹਸਪਤਾਲ ਵਾਲੇ ਡਾਕਟਰਸ ਨੇ, ਉਹਨਾਂ ਦੀ ਟੀਮਾਂ ਬਕਾਇਦਾ ਤੌਰ 'ਤੇ ਕੰਮ ਕਰ ਰਹੀਆਂ ਨੇ।
ਹੂੰ ਹੂੰ
ਇਹ ਸੂਬਾ ਸਰਕਾਰ ਤਾਂ ਕਹੇਗੀ ਨਾ ਕਿ ਸਾਡੀਆਂ ਟੀਮਾਂ ਤਾਂ ਕੰਮ ਕਰ ਰਹੀਆਂ ਨੇ, DGP ਵੀ ਜਾ ਰਹੇ ਹੈ, ਉਹ DC ਵੀ ਜਾ ਰਹੇ ਹੈ, ਅਤੇ ਹਸਪਤਾਲ ਦੀਆਂ ਟੀਮਾਂ ਵੀ ਜਾ ਰਹੀਆਂ ਨੇ ਬਕਾਇਦਾ ਤੌਰ 'ਤੇ ਚੈੱਕਅਪ ਲਈ ਜਾਂ ਹੋਰ ਜਿਹੜੀ ਵੀ ਉੱਥੇ ਸਹੂਲਤ ਦੀ ਲੋੜ ਸਮਝੀ ਜਾਂਦੀ ਹੈ, ਐਂਬੂਲੈਂਸ ਵੀ ਹੋਊਗੀ ਉੱਥੇ।
ਹੂੰ ਹੂੰ ਜੀ। ਹਾਂ।
ਤਾਂ ਜੇ ਸੁਪਰੀਮ ਕੋਰਟ ਕਹੇਗੀ ਕਿ ਹਸਪਤਾਲ ਹੋਸਪਿਟਲਾਈਜ਼ ਕਰਿਆ ਜਾਵੇ, ਇਹਨਾਂ ਨੂੰ ਹਸਪਤਾਲ ਲਿਜਾਇਆ ਜਾਵੇ, ਤਾਂ ਕੱਲ੍ਹ ਗੱਲ ਆ ਰਹੀ ਸੀ ਕਿ ਨੇੜੇ ਇੱਕ ਹਵੇਲੀ ਕੋਈ ਨਾਂ ਦਾ ਕੋਈ ਇੱਦਾਂ ਦਾ ਬਣਿਆ ਹੋਇਆ ਹੈਗਾ ਕੋਈ, ਉਹਨੂੰ ਇਹ ਕਹਿੰਦੇ ਅਸੀਂ ਹਸਪਤਾਲ ਬਣਾ ਕੇ ਉਹਦੇ ਵਿੱਚ ਹਸਪਤਾਲ ਵਾਲੀਆਂ ਸਹੂਲਤਾਂ ਦੇ ਦਾਂਗੇ, ਡਾਕਟਰ ਉੱਥੇ 24 ਘੰਟੇ ਲਾ ਦਾਂਗੇ।
ਹੂੰ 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 ਜੀ।
ਸੋ ਇਹੀ ਕਰ ਸਕਦੇ ਸੀ, ਇਹ ਕਰੀ ਜਾ ਰਹੇ ਨੇ, ਇਸ ਕਰਕੇ ਸੁਰਖਰੂ ਬੈਠੇ ਨੇ ਆਰਾਮ ਨਾਲ।
ਪਰ ਰਵਨੀਤ ਬਿੱਟੂ ਦਾ ਬਿਆਨ ਆਉਂਦਾ ਇਸੇ ਦਰਮਿਆਨ, ਜਿਹੜੇ ਲੀਡਰ ਮਿਲਣ ਜਾ ਰਹੇ ਸੀਗੇ ਉਹਨਾਂ ਨੂੰ ਲੈ ਕੇ ਕਿ ਤੁਸੀਂ ਡਰਾਮਾ ਕਰ ਰਹੇ ਨੇ ਲੀਡਰ ਵੀ ਜਿਹੜੇ ਮਿਲਣ ਜਾ ਰਹੇ ਆ ਉਹਨਾਂ ਨੂੰ, ਡੱਲੇਵਾਲ ਸਾਹਿਬ ਨੂੰ, ਕਿ ਆਪ ਕਦੀ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਵੇਖਦੇ ਹੋ?
ਨਹੀਂ, ਉਹ ਰਵਨੀਤ ਬਿੱਟੂ ਹੋਰੀ ਦਾ ਬਿਆਨ ਦੇ ਸਕਦੇ ਨੇ, ਭਾਜਪਾ ਜੁਆਇਨ ਕੀਤੀ ਹੋਈ ਆ, ਉਹਨਾਂ ਨੂੰ ਚੁੱਪ ਕਰਕੇ ਏਡੇ ਵੱਡੇ ਅਹੁਦੇ 'ਤੇ ਨਵਾਜ਼ ਦਿੱਤਾ ਗਿਆ, ਉਹਨਾਂ ਨੂੰ ਦੇ ਦਿੱਤਾ ਗਿਆ।
ਹੂੰ ਹੂੰ
ਅੱਜ ਉਹ Congress ਨਾਲ ਹਮੇਸ਼ਾ ਰਹੇ, ਅੱਜ Congress ਨੂੰ ਭੰਡੀ ਜਾ ਰਹੇ ਨੇ।
ਹੂੰ
ਸੋ ਬਿਆਨ ਦੇਣ ਨਾਲ ਕੋਈ ਗੱਲ ਨਹੀਂ ਬਣਦੀ। ਗੱਲ ਤਾਂ ਇਹ ਕਿ ਚਲੋ ਤੁਸੀਂ ਕਹਿੰਦੇ ਹੋ ਇਹ ਡਰਾਮੇਬਾਜ਼ੀ ਕਰ ਰਹੇ ਨੇ, ਤੁਸੀਂ ਜਾ ਕੇ ਸਰਕਾਰ ਨੂੰ ਕਹਿ ਦਿਓ ਕਿ ਭਈ MSP ਨਾਲ ਤੁਸੀਂ ਪ੍ਰੋਬਲਮ ਹੀ ਸ਼ੇਅਰ ਕਰ ਦਿਓ ਲੋਕਾਂ ਨਾਲ ਵੀ ਆਹ ਪ੍ਰੋਬਲਮ ਹੈ ਤਾਂ ਨਹੀਂ ਦੇ ਸਕੇ।
ਹੂੰ ਹੂੰ ਜੀ।
Modi ਸਰਕਾਰ, Modi ਟੀਮ ਦੇ ਹੋਣਗੇ, ਕਾਰਪੋਰੇਟਰ ਨਾਲ ਸੰਬੰਧ ਨਹੀਂ ਬੋਲ ਸਕਦੇ ਜਾਂ ਕਿਸਾਨਾਂ ਨੂੰ ਨਹੀਂ ਨਾਰਾਜ਼ ਕਰ ਸਕਦੇ।
ਹੂੰ ਹੂੰ
ਤੁਸੀਂ Punjab ਦੇ ਕਿਸਾਨਾਂ ਨਾਲ ਗੱਲ ਕਰ ਲਓ ਕਿ ਮੈਂ ਕਾਰਨ ਪੁੱਛਿਆ ਨਾ ਤੁਹਾਨੂੰ ਦੱਸਦਾ, ਜਨਤਕ ਤੌਰ 'ਤੇ ਪ੍ਰੈਸ ਕਾਨਫਰੰਸ ਕਰਕੇ ਦੱਸ ਦੇਣ, ਫਿਰ ਤਾਂ ਗੱਲ ਬਣਦੀ ਹੈ ਵੀ ਭਾਈ ਇਸ ਕਰਕੇ ਨਹੀਂ ਦੇ ਸਕਦੇ, ਤੁਹਾਡੀ ਮੈਜੋਰਿਟੀ ਦਾ ਹੀ ਉਹ ਆ ਨੁਕਸਾਨ ਹੈ, ਤੁਸੀਂ ਇਕੱਲਾ Punjab ਦਾ ਦੇਖੀ ਜਾਂਦੇ ਹੋ, ਬਾਕੀ ਕਿਸਾਨਾਂ ਨੂੰ ਮਾਰਨਾ ਸੀ ਜੇ MSP ਦਿੱਤਾ।
ਹੂੰ ਜੀ। ਹੂੰ ਜੀ। ਹੂੰ ਹੂੰ
ਐਂ ਹੀ ਦੱਸ ਦੇਣ ਵੀ ਕਿਉਂ ਕੀ ਕਿਵੇਂ ਹੋ ਜੂ ਇੱਦਾਂ ਦਾ।
ਜੀ।
ਉਹ ਗੱਲ ਕਰਨ, ਉਹ ਨਹੀਂ ਕਰਦੇ।
ਹੂੰ
ਇਹ ਗੱਲ ਕਰਦੇ ਨੇ ਕਿ ਜਿਵੇਂ ਹਰਜੀਤ ਗਰੇਵਾਲ ਨੇ ਕਿਹਾ ਸੀ ਵੀ ਮੈਂ ਨਹੀਂ ਚਾਹੁੰਦਾ ਵੀ ਡੱਲੇਵਾਲ ਬਚਣ ਮਰਨ, ਵੀ ਉਹਨਾਂ ਨੂੰ ਬਚਣਾ ਚਾਹੀਦਾ।
ਹੂੰ ਜੀ।
ਭਾਈ ਬਿਆਨ ਦਿਓ ਤੁਸੀਂ ਵੀ MSP ਲਾਗੂ ਕਰੋ।
ਹੂੰ
ਬਾਕੀ ਕਿਸੇ ਵੀ ਸਟੇਟ ਦੇ ਕਿਸਾਨਾਂ ਨਾਲ ਗੱਲ ਕਰ ਲਓ, ਜੇ ਉਹ ਮੰਗਦੇ ਨਹੀਂ ਹੈਗੇ ਫਿਰ ਤੁਸੀਂ Punjab ਦੇ ਕਿਸਾਨਾਂ ਨਾਲ ਗੱਲ ਕਰ ਲਓ, ਭਾਈ ਬਾਕੀ ਆ ਦੇਖੋ ਤੁਹਾਡੇ ਹੀ ਆਗੂ ਨੇ, ਠੀਕ ਹੈ, SKM ਦੇ ਆਗੂ ਨੇ, ਅਤੇ ਉਹ ਬੋਲ ਰਹੇ ਨੇ, ਆਹ ਦੇਖੋ ਫਲਾਣੀ ਸਟੇਟ ਦੇ ਨੇ, ਫਲਾਣੀ ਸਟੇਟ ਦੇ ਸਾਡੇ ਸਾਹਮਣੇ ਬੈਠੇ ਨੇ, ਤੁਸੀਂ ਗੱਲ ਕਰ ਲਓ, ਅਸੀਂ ਵਿੱਚ ਬੈਠਦੇ ਹਾਂ, ਗੱਲ ਕਰ ਲਓ ਕਿੱਥੇ MSP ਚਾਹੀਦੀ ਕਿੱਥੇ ਨਹੀਂ ਚਾਹੀਦੀ।
ਹੂੰ ਹੂੰ ਜੀ ਜੀ।
ਇਹ ਤਾਂ ਗੱਲਬਾਤ ਹੀ ਕਰਨੀ ਹੈ, ਪਰ ਉਸ ਰਸਤੇ 'ਤੇ ਨਹੀਂ ਆਉਂਦੇ ਕਿਉਂਕਿ BJP ਚਾਹੁੰਦੀ ਨਹੀਂ ਹੈਗੀ ਜੀ।
ਜੀ। ਹੂੰ ਕਿ Punjab ਦੇ ਕਿਸਾਨਾਂ ਨੂੰ ਨਹੀਂ ਪਸੰਦ ਕਰਦੇ ਕਿ Punjab ਨਾਲ ਕੋਈ ਵੱਖ ਇਹਨਾਂ ਦਾ ਵਿਵਾਦ ਆ ਜਿਹੜਾ ਚੱਲ ਰਿਹਾ?
ਨਹੀਂ, Punjab ਇਕੱਲੇ Punjab ਦੇ ਕਿਸਾਨਾਂ ਦਾ ਤਾਂ ਰੌਲਾ ਹੀ ਨਹੀਂ। ਜੇ Punjab ਦੇ ਕਿਸਾਨਾਂ ਦਾ ਰੌਲਾ ਹੁੰਦਾ ਕਿ MSP ਇਕੱਲੇ Punjab ਦੇ ਕਿਸਾਨ ਮੰਗ ਰਹੇ ਨੇ ਜਾਂ ਇਹਨਾਂ ਨੂੰ ਦੇਣੀ ਨਹੀਂ ਹੈਗੀ, ਤਾਂ ਕਦੋਂ ਦੇ ਦੱਬ ਦਿੰਦੇ ਇਸ ਸੰਘਰਸ਼ ਨੂੰ।
ਪਰ ਉਹ ਬਿਆਨ ਤਾਂ ਕਈ ਵਾਰੀ ਦੇ ਚੁੱਕੇ ਨੇ, ਕਹਿੰਦੇ ਜੀ Punjab ਦੇ ਕਿਸਾਨਾਂ ਨੂੰ ਸਾਡੇ ਨਾਲ ਦਿੱਕਤ ਆ, ਹੋਰ ਤਾਂ ਸਾਰੇ ਮੰਨੇ ਬੈਠੇ ਆ।
ਨਹੀਂ, ਜਿਹੜੇ ਮੰਨੇ ਹੋਏ ਉਹਨਾਂ ਨੂੰ ਸਾਹਮਣੇ ਲੈ ਆਉਣ ਨਾ, ਉਹ ਤੁਹਾਡੇ ਕਹੇ ਅਨੁਸਾਰ ਮੰਨੇ ਹੋਏ ਨੇ, ਤੁਸੀਂ ਬੋਲ ਤਾਂ ਥੋੜ੍ਹੀ ਮੰਨ ਗਏ।
ਹੂੰ ਹੂੰ ਹੂੰ
ਜੇ ਅੱਜ ਸਪੋਰਟ 'ਤੇ ਆ ਰਹੇ ਨੇ, ਠੀਕ ਹੈ, ਤਾਂ ਉਹ ਕਿਉਂ ਆ ਰਹੇ ਨੇ? ਜੇ ਤੁਹਾਡੇ ਨਾਲ ਸਹਿਮਤ ਨੇ ਫਿਰ ਤੁਹਾਡੇ ਕੋਲ ਆਉਣ ਉਹ।
ਜੀ। ਹੂੰ ਹੂੰ
ਬਾਕੀ ਕਿਸਾਨਾਂ ਦੀ ਗੱਲ ਕੀ, Punjab ਦੇ ਕਿਸਾਨ ਨਹੀਂ ਮੰਨਣਗੇ?
ਜੀ।
ਉਹਨਾਂ ਨੂੰ ਭੇਜ ਦੇਣ ਵੀ ਜਾਓ, ਡੱਲੇਵਾਲ ਸਾਹਿਬ ਤੁਹਾਡਾ ਲੀਡਰ ਹੈ, ਤੁਹਾਨੂੰ ਉਹ ਤੁਹਾਡਾ ਆਗੂ ਹੈ, ਤੁਹਾਡੇ ਨਾਲ ਚੱਲਦਾ, ਤੁਸੀਂ ਜਾ ਕੇ ਠਾਲੋ ਉਹਨੂੰ, ਬਾਕੀ ਤੁਸੀਂ ਸਮਝਾਓ ਆਪਣੇ ਬਾਰੇ ਵੀ ਤੁਹਾਡਾ ਨੁਕਸਾਨ ਹੁੰਦਾ।
ਹੂੰ ਜੀ।
ਅਤੇ ਕਿਸੇ ਦਾ ਨੁਕਸਾਨ ਕਰਕੇ Punjab ਕਦੋਂ ਚਾਹੁੰਦਾ ਕਿ ਉਹਨੂੰ ਕੋਈ ਫਾਇਦਾ ਮਿਲੇ?
ਹੂੰ
Punjab ਤਾਂ ਆਪ ਸਿਰ ਧੜ ਦੀ ਬਾਜੀ ਲਾਉਂਦਾ ਕਿਸੇ ਦੇ ਭਲੇ ਹੋਣ ਵਾਸਤੇ, ਇਹ ਤਾਂ ਆਪ ਜਾਨਾਂ ਤੱਕ ਕੁਰਬਾਨ ਕਰਨ ਤੱਕ ਬੈਠਾ।
ਜੀ। ਹੂੰ
ਡੱਲੇਵਾਲ ਹੋਰੀ ਜਾਨ ਦੇਣ ਵਾਸਤੇ ਹੀ ਬੈਠੇ ਨੇ।
ਜੀ।
ਜੇ ਇਕੱਲੇ Punjab ਦੀ ਗੱਲ ਹੁੰਦੀ ਫਿਰ ਕਿੱਥੇ, ਬਾਕੀ ਲੋਕਾਂ ਦਾ ਨੁਕਸਾਨ ਤਾਂ ਵੈਸੇ ਹੀ ਨਹੀਂ ਕਰ ਸਕਦੇ।
ਹੂੰ
ਤਾਂ ਇਹ ਲੰਗਰ ਛਕਾਉਣ ਵਾਲੀ ਕੌਮ ਮੰਨੀ ਜਾਂਦੀ ਹੈ Punjab ਦੇ ਪੰਜਾਬੀ ਨੇ ਜਿਹੜੇ।
ਜੀ। ਹੂੰ ਜੀ।
ਸੋ ਇਹ ਇੱਦਾਂ ਦੀ ਗੱਲ ਕੋਈ ਨਹੀਂ, ਬਦਨਾਮ ਕਰਨ ਦੀ ਕੋਸ਼ਿਸ਼ ਹੁੰਦੀ ਹੈ।
ਜੀ। ਤਾਂ ਬਹੁਤ ਬਹੁਤ ਧੰਨਵਾਦ ਪ੍ਰਵਿੰਦਰ ਜੀ ਸਾਡੇ ਨਾਲ ਜੁੜੇ ਸਨ, ਜਿਸ ਦੇ ਵਿੱਚ ਅਸੀਂ ਗੱਲਬਾਤ ਕੀਤੀ ਹੈ ਹੁਣ ਤੱਕ ਦੀਆਂ ਉਹਨਾਂ ਖਬਰਾਂ ਦੀ ਜੋ ਕਿ ਚਰਚਾ ਦਾ ਵਿਸ਼ਾ ਨੇ। ਤਾਂ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।